ਮੈਂ ਸਮਝਦਾ ਕਿ ਜਦੋਂ ਦਾ ਸੰਜੀਵ ਅਰੋੜਾ ਜੀ ਦੇ ਨਾਮ ਦਾ ਐਲਾਨ ਹੋਇਆ ਹੈ, ਉਦੋਂ ਦਾ ਹੀ ਇੱਕ ਨਵਾਂ ਉਤਸ਼ਾਹ, ਨਵਾਂ ਜੋਸ਼ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕਾਂ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਇਹੋ ਜਿਹੀ ਸ਼ਖਸੀਅਤ, ਕਿਉਂਕਿ ਰਾਜਨੀਤੀ ਆਪਾਂ ਕਾਹਦੇ ਵਾਸਤੇ ਕਰਦੇ ਹਾਂ, ਵੋਟਾਂ ਲੋਕ ਕਾਹਦੇ ਵਾਸਤੇ ਪਾਉਂਦੇ ਨੇ? ਰਾਜਨੀਤੀ ਦੇ ਵਿੱਚ ਮੈਂ ਹਮੇਸ਼ਾ ਕਹਿਣਾ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਤੁਸੀਂ ਅੱਜ ਬਹੁਤ ਸਾਰੇ ਸਾਥੀ, ਬਹੁਤ ਸਾਰੇ ਐਮਸੀ ਸਾਹਿਬਾਨ, ਵਾਰਡ ਇੰਚਾਰਜ ਸਾਹਿਬਾਨ, ਪਾਰਟੀ ਦੇ ਲੁਧਿਆਣਾ ਲੋਕਲ ਯੂਨਿਟ ਦੇ ਸਾਰੇ ਅਹੁਦੇਦਾਰ ਸਾਹਿਬਾਨ, ਉਹ ਵੀ ਅੱਜ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਸਾਥੀ ਜਿਨ੍ਹਾਂ ਦੀਆਂ ਵਾਰਡਾਂ ਦੇ ਵਿੱਚ ਔਰ ਅੱਗੇ ਬੂਥਾਂ ਦੇ ਵਿੱਚ ਡਿਊਟੀਆਂ ਲੱਗੀਆਂ ਨੇ, ਉਹ ਵੀ ਮੇਰੇ ਸਾਥੀਓ, ਵੀਰੋ, ਉਹ ਤੁਸੀਂ ਇੱਥੇ ਮੌਜੂਦ ਹੋ। ਅੱਜ ਇਹ ਚੋਣ ਦਾ ਆਗਾਜ਼ ਜਦੋਂ ਹੋਣ ਜਾ ਰਿਹਾ ਹੈ, ਆਪਾਂ ਇੱਕੋ ਹੀ ਗੱਲ ਹੈ ਜਿਹੜੀ, ਇੱਕੋ ਹੀ ਗੱਲ ਸਾਰਿਆਂ ਨੇ ਲੋਕਾਂ ਦੇ ਵਿੱਚ ਜਾ ਕੇ ਕਰਨੀ ਹੈ ਕਿ ਚਾਹੇ ਭਾਈ ਸਾਡੇ ਉਮੀਦਵਾਰ ਦਾ ਕਿਸੇ ਉਮੀਦਵਾਰ ਦੇ ਨਾਲ ਮੁਕਾਬਲਾ ਕਰ ਲਓ, ਤਰਾਜੂ 'ਚ ਤੋਲ ਲਓ, ਚਾਹੇ ਸਾਡੀ ਸਰਕਾਰ ਦੀ, ਆਪਣੀ ਸਰਕਾਰ ਦੀ 3 ਸਾਲ ਦੀ ਕਾਰਗੁਜ਼ਾਰੀ ਪਿਛਲੀਆਂ ਸਰਕਾਰਾਂ ਦੇ 20, 25, 30, 50 ਸਾਲਾਂ ਦੀ ਕਾਰਗੁਜ਼ਾਰੀ ਦੇ ਨਾਲ ਤੋਲ ਲਓ, ਤੇ ਚਾਹੇ ਪਾਰਟੀ ਦੀ ਵਰਕਿੰਗ ਦਾ ਤੁਲਨਾ ਕਿਸੇ ਹੋਰ ਪਾਰਟੀ ਦੇ ਨਾਲ ਤਰਾਜ਼ੂ ਦੇ ਵਿੱਚ ਤੋਲ ਲਓ। ਜਦੋਂ ਮਹਿਜ਼ ਇੰਨੀ ਗੱਲ ਲੋਕਾਂ ਨੂੰ ਜਚਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਗੇ ਵੀਰੋ, ਤੇ ਮੈਂ ਤੁਹਾਨੂੰ ਆਪਦੇ 32 33 ਸਾਲ ਦੇ ਰਾਜਨੀਤਿਕ ਤਜਰਬੇ ਤੋਂ ਮੈਂ ਬੜੇ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਇੱਕ ਰਿਕਾਰਡ ਤੋੜ ਜਿੱਤ ਹੈ ਜਿਹੜੀ ਉਹ ਤੁਹਾਡੀ ਲੁਧਿਆਣਾ ਵੈਸਟ ਤੋਂ ਹੋਣ ਜਾ ਰਹੀ ਹੈ। ਗੱਲ ਕਰ ਲਈਏ ਸਰਕਾਰਾਂ ਦੀ, ਪਿਛਲੇ 3 ਸਾਲਾਂ ਦੇ ਵਿੱਚ ਚਾਹੇ ਘਰ ਘਰ ਬਿਜਲੀ ਫ੍ਰੀ ਦੇਣ ਦੀ ਗੱਲ ਕਰ ਲਈਏ, 52,000 ਨੌਕਰੀਆਂ ਦੇਣ ਦੀ ਗੱਲ ਕਰ ਲਈਏ, ਚਾਹੇ ਆਪਾਂ ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਕਰ ਲਈਏ, ਚਾਹੇ ਆਪਾਂ ਸਕੂਲ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਜੋ ਬੇਸ਼ੁਮਾਰ ਕੰਮ ਹੋ ਰਿਹਾ ਉਹਦੀ ਗੱਲ ਕਰ ਲਈਏ, ਚਾਹੇ ਆਪਾਂ ਕਿਸਾਨੀ ਦੀ ਗੱਲ ਕਰ ਲਈਏ, ਇਹ ਚਾਹੇ ਆਪਾਂ ਕਿਉਂਕਿ ਇੰਡਸਟਰੀਅਲ ਟਾਊਨ ਹੈ, ਚਾਹੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਜੋ ਇੱਕ OTS scheme ਪਿਛਲੀਆਂ ਸਰਕਾਰਾਂ ਵੀ ਲਿਆਉਂਦੀਆਂ ਰਹੀਆਂ ਪਰ ਹਮੇਸ਼ਾ ਫੇਲ ਹੁੰਦੀਆਂ ਨੇ ਕਿਉਂਕਿ ਮਾੜੀਆਂ ਨੀਤਾਂ ਸੀਗੀਆਂ, ਤੇ ਚਾਹੇ ਇੰਡਸਟਰੀ ਨੂੰ ਰਾਹਤ ਦੇਣ ਦੀ ਗੱਲ ਕਰ ਲਈਏ, ਜੋ ਇਹਨਾਂ 3 ਸਾਲਾਂ ਦੇ ਵਿੱਚ ਤੁਹਾਡੀ ਆਪਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਤੇ ਪਿਛਲੀਆਂ ਸਰਕਾਰਾਂ ਤੁਹਾਡੇ ਮੁਕਾਬਲੇ ਚੌਥਾ ਹਿੱਸਾ ਵੀ ਨਹੀਂ ਹੈਗੀ, ਮੈਂ ਦਾਅਵੇ ਦੇ ਨਾਲ ਕਹਿ ਸਕਦਾ। ਪਰ ਲੋਕ ਪਰ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਨੀ ਪੈਣੀ ਹੈ, ਲੋਕਾਂ ਨੂੰ ਗੱਲ ਜਚਾਉਣੀ ਪੈਣੀ ਹੈ। ਪਾਰਟੀ ਦੀ ਗੱਲ ਕਰ ਲਈਏ, ਅੱਜ ਸਮੁੱਚੇ ਦਾ ਸਮੁੱਚਾ ਆਮ ਆਦਮੀ ਪਾਰਟੀ ਦਾ ਪਰਿਵਾਰ, ਸੰਜੀਵ ਜੀ, ਇਹ ਅੱਜ ਤੋਂ ਤੁਹਾਡੀ ਲੜਾਈ ਨਹੀਂ ਹੈਗੀ। ਵੈਸੇ ਤਾਂ ਪਿਛਲੇ ਦਿਨਾਂ ਤੋਂ ਵੀ, ਪਿਛਲੇ ਤਕਰੀਬਨ 2 ਮਹੀਨੇ ਤੋਂ ਮੇਰੇ ਵੀਰ ਤਰੁਣਪ੍ਰੀਤ ਜੀ ਗੱਲ ਕਰਕੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਘਰ ਜਾ ਕੇ ਕੱਲੀ ਕੱਲੀ ਵੋਟ ਦੀ ਨਿਸ਼ਾਨਦੇਹੀ ਕਰਕੇ ਇਹ ਸਾਰੇ ਸਾਥੀ ਕੰਮ ਕਰ ਰਹੇ ਨੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜੋ ਬੀਜੇਪੀ ਦਾ ਇੱਕ ਟ੍ਰੈਂਡ ਦੇਖਣ ਸੁਣਨ ਨੂੰ ਮਿਲਿਆ ਕਿ ਬਹੁਤ ਸਾਰੇ ਥਾਵਾਂ ਦੇ ਉੱਪਰ ਕਿਤੇ ਜਾਲੀ ਵੋਟਾਂ ਬਣਵਾਤੀਆਂ ਆਪਦੀਆਂ ਜਾਲੀ 2 ਨੰਬਰ ਦੇ ਵਿੱਚ, ਕਿਤੇ ਆਪਣੀਆਂ ਵੋਟਾਂ ਕਟਵਾਤੀਆਂ, ਕੱਲੀ ਕੱਲੀ ਵੋਟ ਕੱਲੇ ਕੱਲੇ ਘਰ ਦੀ ਟੱਲੀ ਵਜਾ ਕੇ ਜੋ ਇਹਨਾਂ ਸਾਥੀਆਂ ਨੇ ਵੈਰੀਫਿਕੇਸ਼ਨ ਕੀਤੀ ਹੈ। ਅੱਜ ਤੋਂ ਆ ਸਾਰਾ ਪਰਿਵਾਰ ਹੈ ਜਿਹੜਾ ਸਮੁੱਚੇ ਪੰਜਾਬ ਚੋਂ ਆਇਆ ਬੈਠਾ ਹੈ। ਅੱਜ ਤੋਂ ਇਹ ਲੜਾਈ ਇਹ ਤੁਹਾਡੀ ਘੱਟ ਤੇ ਆਮ ਆਦਮੀ ਪਾਰਟੀ ਦੀ ਵੱਧ ਹੈ। ਇਹੋ ਜਿਹੀ ਪਾਰਟੀ, ਇਹੋ ਜਿਹਾ ਪਰਿਵਾਰ ਸਾਥੀਓ ਕਿਤੇ ਨਹੀਂ ਮਿਲਦਾ ਹੈਗਾ। ਤੇ ਉਹ ਦੂਜੇ ਪਾਸੇ ਦੇਖ ਲਓ, ਮੈਂ ਵੈਸੇ ਇਹੋ ਜਿਹੇ ਸ਼ੁਭ ਮੌਕੇ ਦੇ ਉੱਪਰ ਜਦ ਦਫ਼ਤਰ ਦਾ ਉਦਘਾਟਨ ਕਰਨ ਲੱਗਿਆ ਕੋਈ ਨੈਗੇਟਿਵ ਗੱਲ ਤਾਂ ਨਹੀਂ ਕਰਨੀ ਸੀਗੀ, ਪਰ ਦੂਜੇ ਪਾਸੇ ਦੇਖ ਲਓ, ਕਾਂਗਰਸ ਵਾਲੇ ਪਾਸੇ ਹੀ ਇੱਥੋਂ ਦੇ ਐਮਪੀ ਵੀ ਨੇ ਤੇ ਸੂਬਾ ਪ੍ਰਧਾਨ ਵੀ ਨੇ, ਤੇ ਉੱਥੇ ਇੱਥੋਂ ਦੇ ਉਮੀਦਵਾਰ ਦੇ ਨਾਲ ਜਿੱਥੇ ਉਹ ਚ ਆ ਜਾਂਦਾ ਦੂਆ ਰੁੱਸ ਜਾਂਦਾ, ਜਿੱਥੇ ਦੂਆ ਰੁੱਸ ਆ ਜਾਂਦਾ ਪਹਿਲਾ ਰੁੱਸ ਜਾਂਦਾ, ਆਹੀ ਕੁਝ ਚੱਲੀ ਜਾਂਦਾ। ਕਿਹੜਾ ਪਰਿਵਾਰ ਹੈ ਜੀ ਇਹ, ਕਿਹੜੀ ਪਾਰਟੀ ਹੈ ਜੀ ਇਹ, ਜਿੱਥੇ ਨਿੱਜੀ ਮੁਫਾਦ ਨੇ ਜਿਹੜੇ ਉਹ ਪਾਰਟੀ ਦੇ ਔਰ ਲੋਕਾਂ ਦੇ ਇੰਟਰਸਟ ਤੋਂ ਉੱਪਰ ਹੋਣ? ਉਹੋ ਜਿਹੀਆਂ ਪਾਰਟੀਆਂ ਤੋਂ ਸਾਥੀਓ ਆਪਾਂ ਕੀ ਉਮੀਦ ਕਰ ਸਕਦੇ ਹਾਂ? ਉਮੀਦਵਾਰ ਦੀ ਗੱਲ ਕਰ ਲਈਏ ਆਪਾਂ ਤਾਂ ਸ਼ਾਇਦ ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਬਾਹਰੋਂ ਆਏ ਨੇ, ਪਰ ਲੁਧਿਆਣਾ ਵੈਸਟ ਦੇ ਲੋਕਾਂ ਤੋਂ ਹੀ ਪੁੱਛ ਲਓ, ਆ ਜਿਹੜਾ ਸਲੋਗਨ ਸੰਜੀਵ ਜੀ ਨੇ ਤਿਆਰ ਕੀਤਾ ਨਾ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਆਹੀ ਪਿਛਲੀਆਂ ਗੱਲਾਂ ਉਹਨਾਂ ਦੇ ਲਿਜਾ ਕੇ ਧਿਆਨ ਦੇ ਵਿੱਚ ਕਰਾ ਦਿਓ ਤੇ ਵੋਟ ਤੁਹਾਨੂੰ ਆਪੋ ਆਪ ਪੈ ਜਾਣੀ ਹੈ। ਇੰਨਾ ਦੋ ਉਮੀਦਵਾਰਾਂ ਦੇ ਵਿੱਚ ਫਰਕ ਹੈ, ਇੰਨਾ ਫਰਕ ਹੈ ਦੋ ਉਮੀਦਵਾਰਾਂ ਦੇ ਵਿੱਚ।